ਲੱਖ ਦੀਆਂ ਨਹੀਂ ਵਿਕਦੀਆਂ, ਜੇ ਗੁੱਸਾ ਕਰੀ ਗੋਡੇ ਲੱਗੇ ਗਿੱਟੇ ਲੱਗੇ।
ਦੱਸ।
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਬਿੱਲੋ ਦੀਆਂ, ਉਹ ਗੱਲ ਹੈ। ਐਡੀ ਗੱਲ ਨਹੀਂ, ਕਿਸੇ ਦੀ ਰੀਸ ਨਾ ਕਰਿਆ ਕਰੋ, ਇਹ ਧੰਦਾ ਖਤਮ ਕਰਕੇ ਖੜ ਜਾਓਗੇ, ਵਪਾਰੀ ਲੱਗ ਜਾਣਗੇ ਖੂੰਜੇ, ਫਿਰ ਅਸੀਂ ਮਾਰਦੇ ਫਿਰਾਂਗੇ ਹੁੰਜੇ।
ਮੇਰੀ ਗੱਲ ਸੁਣ ਲਾ ਜੀ।
ਛੱਡੋ ਜੀ ਛੱਡੋ।
ਕਿਉਂ ਜਦ ਇਹ ਸੌਦਾ ਹੀ ਨਹੀਂ ਕਰਦਾ ਫਿਰ ਇਹ ਤਾਂ ਹੁਣ ਲੋਹੇ ਦਾ ਥਣ ਬਣ ਗਿਆ।
ਬੂਟੇ ਇਹ ਚਾਰਾਂ ਪੱਠਾਂ ਜੇ
ਆਈ ਨਹੀਂ ਬਾਈ ਨਹੀਂ ਕਹਿੰਦਾ।
ਲੱਖ ਰੁਪਈਆ,
ਲੱਖ ਰੁਪਇਆ ਮੰਗ ਲੈ ਬਾਈ ਨੇ।
ਲੱਖ।
ਚਲੋ ਉੱਥੇ ਕੋਲ ਦਾ ਹੋ ਜਾ।
ਕਰ ਲਾ ਕਰ ਲਾ ਚੈਕਿੰਗ ਕਰ ਲਾ, ਚੈਕਿੰਗ ਚੈਕਿੰਗ ਕਰ ਲਾ।
ਲੱਤਾਂ ਖੋਲਾ।
ਇਹਨਾਂ 'ਚ ਕਈ ਤਰ੍ਹਾਂ ਦੀਆਂ ਖੂਬੀਆਂ ਹੁੰਦੀਆਂ, ਵਿੱਚ ਹੀਂਜੜੀਆਂ ਵੀ ਹੋ ਸਕਦੀਆਂ ਨੇ ਯਾਰ।
ਸਾਂਗ ਨਹੀਂ ਕਿਸੇ ਦਾ ਵੀ ਹੋਊਗਾ, ਸਾਂਗ ਨਹੀਂ ਹੋਊਗਾ। ਖੂਬੀਆਂ ਆ, ਖੂਬੀਆਂ ਖੂਬੀਆਂ, ਐਸੀ ਗੱਲ ਨਹੀਂ, ਸਾਂਗ ਨਹੀਂ ਹੋਊਗਾ। ਹੁਣ ਦੇਖ, ਹੁਣ ਦੇਖੀਆਂ ਆ।
ਬਾਈ ਕਈ ਵਾਰੀ ਬਣੀ ਐ ਆਲਾ। ਪਹਿਲਾਂ ਕਹਿੰਦਾ ਰਾਜੂ ਇਹਨਾਂ ਦੀ ਫੜੋ ਦੋ ਮਿੰਟ ਆ ਗਏ, ਫਾੜਾ ਖੁੱਲਾ ਕਰਾ ਲੈ।
ਇੱਥੇ
ਉਹ ਖੁੱਲਾ ਕਰ ਤੈਨੂੰ ਖਾਣਾ।
ਉਹਨਾਂ ਨੂੰ ਗਰਮੀ ਨਾ ਲੱਗੇ ਵਿਚਾਰਿਆਂ ਨੂੰ। ਬਾਈ ਮਾੜੀ ਬੈਠ ਲੈ ਵੀ ਗੱਲ ਸੁਣ ਛੋਟੇ ਭਾਈ, ਮੈਂ ਤਾਂ ਇਹਨਾਂ ਦੇ ਦੰਦ ਵੀ ਨਹੀਂ ਦੇਖੇ, ਕਿਆ ਕਿਆ ਦੰਦ ਨੇ ਇਹ?
ਚਾਰ ਚਾਰ ਦੰਦ ਆ, ਚਾਰ ਚਾਰ ਦੰਦ ਹੋਈਆਂ ਪਈਆਂ।
ਚਾਰ ਚਾਰ ਕੋਈ ਕਰੋ
ਉਹਨੇ ਦੁੱਧ ਨਹੀਂ ਚਗਾਉਂਦਾ, ਇਹ ਦੁੱਧ ਚੋਣ ਦਾ ਇੰਨਾ ਲਾਲਚ ਕਰਦਾ।
ਹਾਰ।
ਬੱਚੇ ਵੀ ਦੇਖਣੇ ਅਸੀਂ, ਆਪਣੇ ਵੀ ਬੱਚੇ ਦੇਖਣੇ, ਇਹਨਾਂ ਦਾ ਥੋੜ੍ਹਾ।
ਹੁਣ ਐ ਕਰੀ ਜਾਂਦਾ ਦੱਸ ਯਾਰ। ਆ ਹੁਣ ਜਿਵੇਂ ਆ ਪੱਠਾ ਵਾ, ਹੁਣ ਅੱਠ ਅੱਠ ਲਾਉਣਾ, ਇਹੀ ਤੈਨੂੰ ਨੌ ਲਾਉਣੀਆਂ ਪੈਣੀਆਂ ਇਹ।
ਅਸੀਂ ਆਪਣੇ ਬੱਚੇ ਵੀ ਦੇਖਣੇ ਆ, ਉਹਨਾਂ ਨੂੰ ਵੀ ਰੋਟੀ ਦੇਣੀ ਆ।
ਐ ਓਏ ਬੁੱਢੇ, ਆ ਨੌ ਨੌ ਦੀਆਂ ਵਿਕਣੀਆਂ ਇਹ ਚਾਹ।
ਉਹ ਗੱਲ ਹਾਂ, ਇਹ ਵੀ ਪਾਲਣੀ ਆ, ਬੱਚੇ ਆਪਣੇ ਵੀ ਪਾਲਣਾ,
ਫਿਰ ਗੱਲ ਇਹਦੀ ਵੀ ਜਾਇਜ਼ ਹੈ, ਇਹਨੇ ਬੱਚੇ ਵੀ ਪਾਲਣੇ ਨੇ।
ਤੂੰ ਇਹ
ਆਪਣਾ ਵੀ ਢਿੱਡ ਦੇਖਣਾ। ਲੈ।
ਦੋ ਮਿੰਟ ਲਈ ਮੈਂ ਐਸਐਸਪੀ ਸਾਹਿਬ ਨੂੰ ਬੱਕਰੀਆਂ ਲੈ ਕੇ ਦੇਣੀਆਂ, ਜਲੰਧਰ ਚ ਚੱਲਿਆ ਹੈ, ਸਾਰੀ ਪੁਲਿਸ ਲੈ ਕੇ ਨਾਲ ਹੈ।
ਲਾ ਕਰ ਆ ਦੇ ਆ ਕਰ ਚੱਲਿਆ ਹੋਇਆ ਜਾਨੂ ਵੇਲੇ ਘਰੇ ਚਲੇ ਜਾਣਗੇ, ਜਾਨੂ ਘਰੇ ਚਲੇ ਜਾਣਗੇ ਜਲੰਧਰ
ਨਹੀਂ
ਕੱਢ ਦੇ ਗੁੱਤੀ ਕਪਾਹ ਜੋ
ਤੋਂ।
ਨਹੀਂ ਆਥਣ ਤੱਕ ਬੱਕਰੀਆਂ ਦਵਾ ਕੇ ਹੈ।
ਰਾਜੂ, ਬਾਹਲਾ ਟਾਈਮ ਲਾਈ ਜਾਂਦਾ, ਲੇਟ ਬਾਹਲਾ ਕਰੀ ਜਾਂਦਾ।
ਹਾਂ ਜੀ ਬਾਈ,
ਆ ਲਾ ਦੇ ਬਸ,
ਹਾਂਜੀ।
ਮੋਰਨੀ ਵਾਲਿਆ, ਚਾਦਰੇ ਤੇ ਮੋਰਨੀ ਵਾਲਿਆ, ਗੱਲ ਸੁਣ ਮੇਰੀ।
ਕਰ ਹੱਥ।
ਪੱਠਾਂ ਨੇ ਲਿੱਸੀਆਂ, ਪਹਿਲਾਂ ਵਾਲੀਆਂ ਗੱਲਾਂ ਗਈਆਂ ਆਈਆਂ, ਉਹਦੇ ਤੁਹਾਡੇ ਸੌਦੇ ਬਣਦੇ ਤੇ ਹੋਏ ਨਹੀਂ।
ਚਾਰ ਚਾਰ ਦੰਦ ਹੋਈਆਂ। ਪੁੱਛਣਾ ਮਾੜਾ ਜਿਹਾ।
ਹੁਣ ਅੱਜ ਦੀ ਗੱਲ ਦੱਸ ਤੂੰ ਕੀ ਮੰਗਦਾ? ਲੱਖ ਦੀਆਂ ਨਹੀਂ ਵਿਕਦੀਆਂ, ਜੇ ਗੁੱਸਾ ਕਰੀ ਗੋਡੇ ਲੱਗੇ ਗਿੱਟੇ ਲੱਗੇ। ਬੱਕਰੀਆਂ ਦਾ ਲੈ ਤੂੰ ਚਾਲੀ ਹਜ਼ਾਰ
ਵੈਰੀ ਗੁੱਡ।
ਅੱਜ ਦੇ ਹਿਸਾਬ ਦਾ ਮੁੱਲ, ਜੇ ਮੇਰੇ ਡਾਂਗ ਮਾਰ ਉਹ ਵੀ ਚੱਲਾਂਗੇ ਅੱਜ, ਕੋਈ ਗੱਲ ਨਹੀਂ।
ਨਹੀਂ ਨਹੀਂ, ਡਾਂਗ ਕਰ ਮਾਰਨੀ, ਇਹਦਾ ਆਪਣਾ ਭੁਗਦਾ।
ਫਿਰ ਪੁੱਗੂ ਕਿੱਥੇ ਤੈਨੂੰ, ਮੈਨੂੰ ਵੀ ਦੱਸ ਦੇ, ਰਸਤੇ ਪਾ ਦੇ ਖੇੜਿਆਂ ਦੇ।
ਹਾਂ ਸੌਦਾ ਬਹੁਤ
ਲੱਖ ਚ, ਲੱਖ ਚ।
ਲੱਖ ਲੁੱਕ ਚ ਨਹੀਂ ਜਾਂਦੀਆਂ, ਐਡੀ ਕੋਈ ਭੁੱਖ ਵੀ ਨਹੀਂ
ਆਹੋ,
ਨਾ ਬੂਟੇ ਨਾ, ਨਾ
ਰਿਆਸਤ ਲਈ, ਰੋਜ਼ ਦਾ ਮੰਡੀਆਂ ਦਾ ਰਾਜਾ ਹੈ।
ਤੇ ਮੈਨੂੰ ਵੀ ਭੁੱਖ ਨਹੀਂ ਹੈਗੀ,
ਬੂਟੇ ਨਾ ਯਾਰ, ਨਾ ਬੂਟੇ
ਉਹ ਤੇਰੀ ਮਰਜ਼ੀ, ਉਹ ਤੇਰੀ ਮਰਜ਼ੀ ਹੈ,
ਉਹਨੂੰ ਪਤਾ ਸਾਰਾ ਮੇਰੇ ਹੀ।
ਆ ਦੇ ਹਿਸਾਬ ਨਾਲ
ਉਹ ਤੇਰੀ ਮਰਜ਼ੀ। ਮੇਲਾ ਦੇਖ ਐਸ਼
ਸਭ ਤੂੰ ਕੀ ਕਹਿ, ਟਿਕਾਣੇ ਆ ਜਾ ਆਪੇ,
ਫਿਰ ਤੂੰ ਵੀ ਠਿਕਾਣੇ ਆ ਜਾ,
ਟਿਕਾਣੇ ਆਪੇ ਆ ਜਾਊਗਾ।
ਆਪ ਟਿਕਾਣੇ ਆ ਜਾ ਤੂੰ, ਕੋਈ ਟੈਨਸ਼ਨ ਨਹੀਂ।
ਪੇਤੀ ਹੋਏ ਬਣੇ, ਫਿਰ ਤੂੰ ਵੀ ਠਿਕਾਣੇ ਆ ਜਾ।
ਆਹ ਟਿਕਾਣੇ ਮੈਂ ਤਾਂ ਆ ਜਾਣਾ, ਤੂੰ ਆਪ ਤੁਸੀਂ ਟਿਕਾਣੇ ਜਦ ਆ ਜਾਣਾ, ਮੈਂ ਆਪ ਆ ਜਾਣਾ।
ਯਾਰ ਇਹ ਤਾਂ ਰੋਜ਼ ਗੱਡੀਆਂ ਮੋਟਰਾਂ ਚਾੜੀ ਜਾ, ਜੇ ਤਾਂ ਨਹੀਂ ਵੇਚਣੀਆਂ ਤਿਆਂ ਫਿਰ ਤੂੰ ਮੁੱਲੇ ਨਾ ਕਰ, ਮੇਲਾ ਦਿਖਿਆ ਮੌਜ ਕਰ, ਮੱਥਾ ਟੇਕਦਾ।
ਮੋਲ ਮੋਲ ਲਾ, ਲੈ ਲੈ, ਮੈਂ ਕਿਹੜਾ ਕਹਿੰਦਾ ਮੈਂ ਮੈਨੂੰ ਮੋਲ।
ਮੁੱਲ ਲਾ ਦਿਆਂ ਪੂਰੀਆਂ ਪੰਜਾਹ ਹਜ਼ਾਰ ਦੀਆਂ ਦੇ ਲੈ, ਮੁੱਲ ਲਾਤਾ।
ਆਹੋ ਲਾ।
ਠੀਕ ਹੈ ਠੀਕ ਹੈ ਰਾਜੂ, ਵਧੀਆ ਕੀਤਾ।
ਕਿਉਂ ਜੀ ਕੋਈ ਗਲਤ ਕਰਕੇ ਦਿਖਾਵੇ ਮੇਰੇ ਮੁੱਲ ਨੂੰ ਸਾਢੇ
ਸਹੀ ਹੈ ਗੱਲ।
ਹਜੇ ਹਜੇ ਤਾਂ ਪੰਜ ਦਾ ਜੇ ਪੰਦਰਾਂ ਦਾ ਹੁੰਦਾ ਸੀਗਾ ਉਸ ਵੇਲੇ ਤੇ ਤੇਰਾਂ ਤੇਰਾਂ ਹਜ਼ਾਰ ਦਾ ਉਦੋਂ ਦਿੰਦਾ ਸੀ, ਮੈਨੂੰ
ਬਾਰਾਂ ਬਾਰਾਂ ਹਜ਼ਾਰ।
ਉਹ ਵਿੱਚ ਚੰਗੀਆਂ
ਉਹਦੇ
ਪੁੱਛ ਲੈ ਬੂਟੇ ਆ।
ਪੱਠਾਂ ਹੀ, ਚੰਗੀਆਂ ਪੱਠਾਂ ਹੀ ਉਹਦੇ ਵਿੱਚ,
ਤੇਥੋਂ ਕਿਉਂ ਨਹੀਂ? ਉਹ ਚੰਗੀਆਂ ਕਿੱਧਰ ਗਈਆਂ?
ਹਾਂ,
ਉਹ ਚੰਗੀਆਂ ਕਿਹੜੇ ਖੂਹ ਚ
ਪਰ ਚੰਗੀਆਂ ਤਾਂ ਘਰੇ ਛੱਡਿਆ ਤੂੰ,
ਨਹੀਂ ਦੇਖਿਆ
ਸਿੱਟੇ ਆ?
ਚੰਗੀਆਂ ਘਰੇ, ਕਾਲੀਆਂ ਪੱਠਾਂ ਹੈ ਹੀ ਨਹੀਂ ਇਹ ਚ,
ਹਾਂ
ਬਾਕੀ ਇਸ ਵੇਲੇ ਤਾਂ ਜੋ ਕੁਝ ਹੈਗਾ
ਸਾਰੀਆਂ ਕਾਲੀਆਂ।
ਉਹ
ਤੁਹਾਡੇ ਸਾਹਮਣੇ ਆ,
ਰਾਜੂ
ਚੰਗੀਆਂ ਕਿੱਥੇ ਛੱਡਿਆ ਤੂੰ?
ਬਾਕੀ ਉਹ ਜਿਹੜੀਆਂ ਉਹਦਾ ਘਰੇ ਆ,
ਰਾਜੂ ਇਧਰ ਆ ਦੇਖ ਦੇਖ
ਉਹ ਚੰਗੀਆਂ
ਚੰਗੀਆਂ ਨਹੀਂ ਹੈਗੀਆਂ, ਚੰਗੀਆਂ ਨਹੀਂ ਹੈਗੀਆਂ,
ਰਾਜੂ, ਆ ਖੜੇ ਸਿੰਘਾਂ ਦੀ ਵਿੱਚ ਆ ਡੱਬੀ ਵੀ ਪਾ ਲਿਆ, ਕਾਲੀਆਂ ਦਾ ਸਿਰਫ ਦੋ ਹੀ ਆ।
ਹਾਂ ਖੜੇ ਸਿੰਘਾਂ ਦੀ, ਉਹ ਚੰਗੀਆਂ ਕਿੱਥੇ ਗਈਆਂ?
ਉਹ ਚੰਗੀਆਂ ਘਰੇ ਆ, ਉਹ ਤਾਂ ਉੱਥੇ ਗਏ ਅੱਜ।
ਫਿਰ ਉਹਨਾਂ ਨੂੰ ਲੈ ਕੇ ਆ ਨਾਲ।
ਬਾਕੀ ਇਹਨਾਂ ਦਾ ਜੋ ਕੁਝ ਹੈਗਾ ਕਰ ਲਓ। ਆਹੋ,
ਫਿਰ ਵੀ ਤੂੰ ਲਾਤਾ ਸਾਢੇ ਬਾਰਾਂ, ਕੋਈ ਨਹੀਂ, ਚੰਗੀਆਂ ਕੱਢ ਕੇ ਕੋਈ ਗੱਲ ਨਹੀਂ।
ਹਾਂ ਲਾਤਾ ਫਿਰ ਇਹ ਤਾਂ ਬਣਨਾ ਨਹੀਂ, ਕੀ ਕਰਾਂ
ਪੁੱਛ ਲੈ ਉਹਨੂੰ ਕੀ ਬਣਦਾ।
ਐ ਮਾੜਾ ਜਿਹਾ ਪਰਾਂ ਨੂੰ ਨਾ ਚੱਲੇ ਮੈਨੂੰ।
ਤੂੰ ਇੱਥੇ ਕਰਨਾ ਤਾਂ ਪਰ ਨੂੰ ਕੀ ਕਰਨਾ, ਪਰ ਨੂੰ ਕੀ ਕਰਨਾ?
ਓਏ ਗੱਲ ਮੈਨੂੰ ਕੰਨ 'ਚ ਇੱਕੋ ਹੀ ਪਵੇ,
ਨਹੀਂ, ਤੂੰ ਇੱਥੇ ਬਾਜ਼ਾਰ 'ਚ ਬੋਲ, ਕੀ ਕਹਿਣਾ?
ਇੱਥੇ ਇੱਥੇ ਹੀ ਦੱਸ ਯਾਰ।
ਬਾਜ਼ਾਰ 'ਚ ਬੋਲਦਾ ਲੈ ਮੈਂ ਕਿਹੜਾ ਡਰਦਾ।
ਬੋਲ।
ਤੂੰ ਐਂ ਦੱਸ ਇੱਕੋ ਹੀ ਵੇ ਲਫ਼ਜ਼ 'ਚ ਵੀ ਕਿਵੇਂ ਕਰਨਾ।
ਅੱਸੀ ਦੇ ਦੇ ਦੂੰਗਾ।
ਚਾਰੇ ਪੱਠਾਂ ਵੀਹ ਵੀਹ ਹਜ਼ਾਰ ਦੀਆਂ।
ਅੱਛਾ, ਉਦੋਂ ਉਦੋਂ ਇਹਨੇ ਵੀਹ ਵੀ ਮੰਗਿਆ ਸੀ, ਅੱਜ ਕਾਹਤੋਂ ਪੱਚੀ ਪੱਚੀ ਮੰਗਿਆ? ਨੂੰ ਪੁੱਛ ਮਾੜਾ।
ਅੱਜ ਮੇਲਾ
ਅੱਜ ਮੇਲਾ
ਹਾਂ ਖੜਾ ਸਪਾਰ ਤੇ ਹੈ,
ਇਹਦਾ ਖਰਚਾ ਪਿਆ, ਖਰਚਾ ਬਣੀ ਪਿਆ।
ਸਪਾਰ ਤੇ ਖੜਾ ਅੱਜ।
ਵਪਾਰ ਮੇਲਾ, ਉਧਰ ਪਿੰਡ ਸੀ,
ਫਰਕ ਨਹੀਂ।
ਆਪਾਂ ਵੀ ਫਿਰ ਅੱਜ ਤੇਰੀ ਛੱਡਿਆ, ਚੰਗੀਆਂ ਤੇਰੀਆਂ ਛੱਡ ਕੇ ਸਾਢੇ ਬਾਰਾਂ ਬਾਰਾਂ ਲਾਤਾ।
ਉਹ ਤਾਂ ਠੀਕ ਹੈ, ਬਾਕੀ ਤੂੰ ਅੱਜ ਤੇ ਬਾਜ਼ਾਰ ਨਾ ਜਾਇਆ ਤਾਂ ਗੱਲ ਉਹਨਾਂ ਨਾਲ ਛੱਡ ਤੂੰ, ਜਿਹੜੀਆਂ ਹੈਗੀਆਂ ਤਾਂ ਜਿਹੜੀਆਂ।
ਡਾਕਟਰ ਸਾਹਿਬ
ਮੇਲਾ ਬਾਈ, ਮੇਲੇ ਤਾਂ ਮੰਗਣਾ ਹੀ, ਖਰਚਾ ਕਰਕੇ ਆਇਆ ਅਗਲਾ।
ਹਾਂਜੀ ਹਾਂਜੀ,
ਉਹ ਖਰਚਾ ਸਾਡੇ ਸਿਰੋਂ ਕੱਢ।
ਤਾਂ ਕੱਢਣਾ ਹੀ ਆ, ਇਹਨਾਂ ਤੋਂ ਕੱਢਣਾ, ਤੁਹਾਡੇ ਤੋਂ ਕੱਢਣਾ, ਇਹਨਾਂ ਤੋਂ ਕੱਢਣਾ।
ਇਹਨਾਂ ਤੋਂ ਕੱਢਣਾ ਰਾਜੂ, ਹੋਰ ਕਿਤੋਂ ਕੱਢਣਗੇ?
ਫਿਰ ਹੁਣ ਕੀ ਕਰਾਂ ਰਿਆਸਤ
ਆ ਠੀਕ ਆ, ਫਿਰ ਤੂੰ ਸਾਢੇ ਬਾਰਾਂ ਬਾਰਾਂ ਲਾਤਾ, ਹੁਣ ਕੀ ਚਾਹੀਦਾ? ਉਹ
ਬਾਈ? ਕਿਸੇ ਠਿਕਾਣੇ ਆ ਜਾ ਜੇ ਵੇਚਣੀਆਂ ਨੇ।
ਤੂੰ ਵੀ ਟਿਕਾਣੇ ਆ ਜਾ, ਮੈਂ ਤਾਂ ਟਿਕਾਣੇ ਆ, ਤੂੰ ਦੱਸ,
ਐ ਨਹੀਂ ਗੱਲਾਂ ਹੁੰਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਬਿੱਲੋ ਦੀਆਂ, ਉਹ ਗੱਲ ਹੈ। ਇਹ ਤਾਂ ਉੱਚੀਆਂ ਗੱਲਾਂ ਹੈ।
ਰਾਜ ਵਾਲੀ ਗੱਲ ਦੇ ਤੂੰ ਵੀ, ਰਾਜ ਵਾਲੀ ਗੱਲ ਦੇ।
ਰਸਤਾ ਦੇ ਦੇ।
ਤੂੰ ਦੇ ਦੇ ਰਸਤਾ ਕੀ ਕਹਿਣਾ, ਤੂੰ ਪਹਿਲਾਂ ਗੱਲ ਦੱਸ, ਤੂੰ ਤਾਂ ਲੈ ਤਾਂ ਦੱਸ, ਦੱਸ ਕਿਹੜੀਆਂ ਗੱਲਾਂ ਭਾਰੀਆਂ ਭੋਲੀਆਂ ਭਰੀਆਂ।
ਸਾਢੇ ਗਿਆਰਾਂ ਗਿਆਰਾਂ ਲਾਤਾ ਇਹਨੇ।
ਲੱਖ ਲੱਖ ਰੁਪਈਏ ਨੂੰ ਬੱਕਰੀ ਦੇ ਬੱਚੇ ਆ ਮਾਂ ਦੇ ਤਾਂ ਬਣਨੇ ਹਜੇ।
ਲੱਖ ਵਾਲੀ ਲੱਖ ਚ ਵਿਕੂਗੀ, ਕੱਖ ਵਾਲੀ ਕੱਖ ਚ ਵਿਕੂਗੀ। ਐਡੀ ਗੱਲ ਨਹੀਂ, ਕਿਸੇ ਦੀ ਰੀਸ ਨਾ ਕਰਿਆ ਕਰੋ। ਇਹ ਧੰਦਾ ਖਤਮ ਕਰਕੇ ਖੜ ਜਾਓਗੇ, ਵਪਾਰੀ ਲੱਗ ਜਾਣਗੇ ਖੂੰਜੇ, ਫਿਰ ਅਸੀਂ ਮਾਰਦੇ ਫਿਰਾਂਗੇ ਹੁੰਜੇ।
ਮੇਰੀ ਗੱਲ ਸੁਣ ਲੈ ਰੀ,
ਓਏ ਇੱਧਰ ਲੈ ਆ, ਇੱਧਰ
ਬੱਕਰੀਆਂ ਨਹੀਂ ਵਿਕਣੀਆਂ।
ਮੇਰੀ ਗੱਲ ਸੁਣ ਲੈ, ਵਿਕੀ ਜਾਨੀ ਆ ਇਹ, ਇਹ ਵਿਕੀ ਜਾਨੀ ਆ,
ਚੰਗੀ ਚੀਜ਼ ਦਾ ਮੁੱਲ ਹੈਗਾ ਯਾਰ।
ਜੰਗੀ ਗੱਡੀ ਵਾਲਾ ਲੈਣਾ।
ਇਹ ਵਿਕੀ ਜਾਨੀ ਆ
ਚੰਗੀ ਵਿਕਣੀ
ਨਹੀਂ ਨਹੀਂ, ਕਿਸੇ ਦੀ ਰੀਸ ਨਾ ਕਰ।
ਯਾਰ, ਇਹ ਵਿਕੀ ਜਾਨੀ ਆ।
ਕਹਿੰਦਾ ਫਲਾਣੇ ਦੀ ਐ ਵਿਕ ਗਈ, ਧਮਕੇ ਦੀ ਐ ਵਿਕ ਗਈ।
ਪਰ ਪਰ ਦਾ ਚੂੜੀ ਦਾ ਘੋੜਾ ਦੂਜਾ ਪਰਵਾ ਦਾ ਵਿਕਿਆ ਘੋੜਾ ਤਾਂ
ਚੱਲ ਰਾਜੂ, ਟਾਈਮ ਨਾ
ਹਾਂ
ਉਹਦਾ
ਖਰਾਬ ਕਰ,
ਯਾਰ,
ਵਿਕਿਆ ਸੀ, ਉਹਦਾ ਪਰਵਾ ਦਾ ਵਿਕਿਆ ਹੀ ਆ
ਫਟਾਫਟ ਨਿਬੇੜ।
ਕੀ ਪਰਬਾ ਦੇ ਘੋੜੇ ਚ ਗੁਣ ਤੇ ਤੇਰੇ ਚ ਕਿਹੜੇ ਗੁਣ ਨੇ?
ਘੋੜਾ। ਇਹਨਾਂ ਇਹਨਾਂ ਦੇ ਕਿਹੜੇ ਘਾਟੇ ਆ,
ਹਾਂ,
ਇਹਨਾਂ ਦੇ ਕਿਹੜੇ ਘਾਟੇ ਆ?
ਮੈਂ ਅਨਪੜ੍ਹ ਆ, ਤੂੰ ਮੇਰੇ ਬਾਂਡੇ ਗਿਣਤੀ ਮਾਰ ਕੇ ਦਿਖਾਈ।
ਤੇ ਮੈਂ ਤੇਰੇ ਨਾਲ ਵੀ ਅਨਪੜ੍ਹ ਆ, ਮੈਂ ਵੀ ਗੁੱਠਾ ਸਾਹਿਬ ਹੀ ਆ, ਮੈਂ ਪੜਿਆ ਪੁੜਿਆ ਮੈਂ ਵੀ ਹੈ ਨਹੀਂ।
ਇੱਕ ਇੱਕ ਜਮਾਤ ਨਹੀਂ ਪੜਿਆ ਮੈਂ, ਮੈਂ ਵੀ ਪੰਜਾਂ ਛਾਪੇ ਆ।
ਚੱਲ ਰਾਜੂ, ਟਾਈਮ
ਹਾਂ, ਲੈ ਦੇਣੀਆਂ ਨੇ ਹੁਣ ਤੇ ਪੂਰੀਆਂ ਤੇਰਾਂ ਹਜ਼ਾਰ ਨੂੰ ਪੱਠਾਂ ਦੇ ਦੇ, ਭਕਾਈਆਂ ਨਾ ਮਰਵਾ।
ਆ ਦੇਣੀ ਆ
ਜਾ ਜਾ ਪਾ ਲਾ ਯਾਰ, ਉੱਠ ਕੇ ਆਇਆ ਨਾ ਕਰ।
ਉਹਨੇ ਹੀ ਵੀ ਰਿਜ਼ਕ ਖਾਣਾ ਇਹਨਾਂ ਚੋਂ।
ਠੀਕ ਆ ਚੌਧਰੀ, ਬੂਟੇ ਗਲਤ ਨਹੀਂ ਮੁੱਲ ਤੈਨੂੰ।
ਜੋੜ ਕਰ ਲੈ, ਮੈਂ ਗਲਤ ਨਹੀਂ। ਬਾਕੀ ਮੇਰੀ ਦਲਾਲੀ ਦਾ ਇਹਨੂੰ ਪਤਾ ਹੀ ਹੈ ਸਾਡੇ ਚੌਧਰੀ ਨੂੰ।
ਔਰ ਅੱਜ ਵੀਹ ਵੀ ਕਹੀ ਜਾਂਦਾ ਨਾ, ਉਦੋਂ ਇਹਨੇ ਗੱਲ ਸੁਣ,
ਇਹਨਾਂ ਚੋਂ ਲੈਣੀ ਆ ਰੋਟੀ ਮੈਂ ਤਾਂ
ਆ ਰੋਟੀ
ਪੰਦਰਾਂ ਪੰਦਰਾਂ ਕਹਿੰਦਾ ਸੀ ਇਹਨੇ
ਪਿੱਛੋਂ ਚੱਕ ਜਾਣੇ ਉਹ ਝੁੱਗਾ।
ਅਠਾਰਾਂ
ਨਹੀਂ, ਉਦੋਂ ਪੰਦਰਾਂ ਸੋਲਾਂ ਸੋਲਾਂ ਕਹਿੰਦਾ ਸੀ ਇਹਨੇ ਉਦੋਂ, ਕਹਿੰਦਾ ਸੋਲਾਂ ਸੋਲਾਂ ਕਹਿੰਦਾ ਸੀ।
ਅਠਾਰਾਂ ਅਠਾਰਾਂ ਮੈਂ ਉਤਰੇ ਜੋ ਸੋਲਾਂ ਸੋਲਾਂ ਅਠਾਰਾਂ ਤੋਂ ਉਧਰ ਦੀ ਅਠਾਰਾਂ ਕਹੀ।
ਮੈਨੂੰ ਰਸਤੇ ਪਾ ਦੇ ਬਸ ਵੇਲੇ।
ਰਸਤੇ ਤੋਂ ਪੈ ਜਾਣਾ ਤੁਹਾਨੂੰ ਦਸ ਲਾ ਮੁੱਲ ਨਹੀਂ ਨਾ ਮੁੱਲ ਨਹੀਂ ਲੱਗਾ ਹਜੇ ਰਾਜੂ, ਮੁੱਲ ਲੱਗਾ ਮੈਂ ਤੈਨੂੰ ਕਹਣਾ ਮੈਂ ਪਾਉਂਗਾ ਜੀ ਹੈ ਅੱਸੀ ਦੀਆਂ
ਨਾ ਨਾ, ਮੈਂ ਤਾਂ ਮੁੱਲ ਲਾ ਹੁਣ ਆਖਰੀ ਦੱਸ ਦੇ, ਮੈਂ ਤਾਂ ਦਿੰਦਾ ਮੈਨੂੰ ਇੱਕੋ ਹੀ ਦੱਸ ਦੇ ਕਿੰਨੇ ਦੇ ਦੇ। ਨਾ ਤੇਰਾਂ ਤੇਰਾਂ ਹਜ਼ਾਰ ਤੈਨੂੰ ਲਾਤਾ ਜੇ ਪੱਠਾਂ ਵੇਚਣੀਆਂ ਨੇ। ਕਿਸੇ ਦੀ ਰੀਸ ਨਾ ਕਰ, ਦੋ ਰੁਪਏ ਬਾਟਾ ਆਪਦੇ ਘਰੇ ਕਬੀਲਦਾਰੀ ਚ ਚੰਗੇ ਥਾਵੇਂ ਤੇਰੇ ਰੁਪਏ ਗਰੀਬ ਦੇ ਲੱਗਣ, ਚੰਗੇ ਕਾਰੋਬਾਰ ਤੇ ਲੱਗਣ, ਚੰਗੇ ਕਾਰੋਬਾਰ ਤੇ ਰੁਪਏ ਲੱਗਣ ਤੇਰੇ।
ਚੱਲ ਰਾਜੂ, ਠੀਕ ਆ ਫਿਰ, ਠੀਕ ਆ। ਨਹੀਂ ਠੀਕ ਗੱਲ ਆ ਬਾਈ, ਦੇਖਿਆ ਤਾਂ।
ਦੇਣੇ ਨੇ
ਗੰਜੇ ਲਾਲ, ਗੰਜੇ ਲਾਲ।
ਦੱਸ ਦੇ।
ਦੇ ਮੁੱਲ ਲਾ ਦੇ ਮੁੱਲ, ਮੈਂ ਮੁੱਲ ਨਹੀਂ ਲਾ ਲਾਇਆ ਹਜੇ
ਲਾਤਾ ਲਾਤਾ ਲਾਤਾ, ਲੈ ਮੁੱਲ ਲਾਤਾ। ਤੈਨੂੰ ਲੰਡੇ ਗਧੇ ਦੀ ਸਹੁੰ ਲੱਗੂ ਜਿਹੜਾ ਪੂੰਛ ਵੀ ਨਾ ਮਾਰ ਸਕੇ। ਸਾਢੇ ਤੇਰਾਂ ਤੇਰਾਂ ਹਜ਼ਾਰ ਦੀਆਂ ਵੇਚਤੀਆਂ ਫੜ ਸਾਈ ਚੱਕ।
ਨਹੀਂ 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 ਰਾਜੂ, ਨਹੀਂ ਨਹੀਂ
ਹਾਂ, ਹੁਣ ਕਸਰ ਨਹੀਂ ਛੱਡੀ। ਕਿਉਂ ਵੀ ਪੱਠਾ ਵੀ ਲੱਸੀਆਂ ਨੇ, ਇੱਕ ਮੂੰਹ ਦੀਆਂ ਵੀ ਨਹੀਂ ਖਾਣਾ।
ਨਹੀਂ ਨਹੀਂ ਉਹ ਕੁਛ ਵੀ ਆ, ਰਹਿਣ ਦੇ। ਬੱਕਰੀਆਂ ਬੱਕਰਾ ਤਪਿਆ
ਬੱਕਰੀ ਹਰ ਕੋਈ ਲੈ ਲੈਂਦਾ,
ਵੀਰੇ ਸਾਰੀਆਂ ਹੀ ਦੇਣੀਆਂ ਸਾਰੇ।
ਚੁਰੰਜਾ ਹਜ਼ਾਰ
ਬੱਕਰੀ ਦੀ ਵੀ ਬਹੁਤ ਜਾਤ ਕਿਸਮ ਪਰਖਣੀ ਪੈਂਦੀ ਹੈ। ਹਾਂ, ਇੱਕ ਮੂੰਹ ਦੀਆਂ ਜਿਵੇਂ ਅਗਲਾ ਕਹਿੰਦਾ ਫਲਾਣੇ ਲਈ ਭੇਡਾਂ ਨੇ, ਉਹ ਇੱਕ ਮੂੰਹ ਦੀਆਂ ਵੀ ਨਹੀਂ ਆਣ ਇਹ।
ਆ ਦੋ ਚਾਰ ਚਾਰ ਦੰਦ। ਇਹ ਕਿਹੜਾ ਖੀਰੀਆਂ ਵਾ ਯਾਰ।
ਕੋਈ ਨਹੀਂ, ਇਹ ਤਾਂ ਜੋ ਕੁਛ ਹੈਗਾ ਤੁਹਾਡੇ ਸਾਹਮਣੇ ਹੈ ਜੀ।
ਹਾਂ, ਤੂੰ ਵੀ ਇੱਕ ਮੂੰਹ ਦਾ ਨਹੀਂ।
ਚੱਲ ਯਾਰ ਰਾਜੂ।
ਨਹੀਂ, ਮੈਂ ਤਾਂ ਹੈ ਹੀ ਨਹੀਂ, ਮੈਂ ਤਾਂ ਹੈ ਹੀ ਨਹੀਂ।
ਲੈ ਮੈਂ ਤੇਰੇ ਖੁੱਬੀ ਕੱਢ ਕੇ ਜਾਊਂ, ਜੇ ਨਾ ਕੱਢਾਂ ਮੈਂ ਸਾਦਾ ਚੇਲਾ ਨਹੀਂ।
ਹਾਂ,
ਇੱਕ ਰੰਗ ਦਾ ਹੈ ਹੀ ਨਹੀਂ ਤੂੰ।
ਲੈ ਚੇਲਾ ਬਣ
ਮੈਂ ਹੈ ਨਹੀਂ ਤੇ ਤੂੰ ਗੱਲ ਕਰ ਜਿਹੜੀ ਗੱਲ ਕਰਨ ਵਾਲੀ।
ਆ ਦੇਖ, ਕੱਪੜਾ ਤੇਰੇ ਚਿੱਟਾ, ਕੁੜਤਾ ਸਰਦਈ, ਚਾਦਰਾ ਕਾਲਾ ਤੇ
ਹਾਂ,
ਚੁੱਟੀ ਚਿੱਟੀ।
ਜੁੱਤੀ ਚਿੱਟੀ, ਸੋਟੀ ਤੇਰੇ ਸੁਨਹਿਰੀ।
ਰੰਗ ਕਾਲਾ।
ਕੱਚਾ ਰੰਗ ਤਾਂ ਮਹਾਰਾਜ ਦਾ। ਦੱਸ ਇੱਕ ਰੰਗ ਦਾ ਕਿੱਥੋਂ ਐ ਤੂੰ ਬਈ? ਇਹ ਝੂਠਾ ਕਿ ਮੈਂ ਸੱਚਾ ਬਈ?
ਮੈਂ ਤਾਂ ਤੈਨੂੰ ਮੈਂ ਤਾਂ ਤੈਨੂੰ ਕਹਿੰਦਾ ਮੈਂ ਕਰਾਂਗਾ ਹੈ ਹੀ ਨਹੀਂ।
ਤੂੰ ਸੱਚਾ।
ਦੱਸ ਇੱਕ ਰੰਗ ਦਾ ਕਿੱਥੋਂ ਐ ਤੂੰ?
ਹਾਂ, ਮੈਂ ਤੈਨੂੰ ਕਹਿੰਦਾ ਨਹੀਂ।
ਅਰੇ ਉਹ ਚੀਜ਼ਾਂ ਨਹੀਂ ਕਿਉਂ ਲਿਆਓ।
ਮੈਂ ਤੈਨੂੰ ਨਹੀਂ ਆਉਣ ਦਿੰਦਾ, ਤੈਨੂੰ ਇੱਕ ਗੱਲ ਗੱਲ 'ਚ ਜਵਾਬ ਦੇਊਂਗਾ ਮੈਂ।
ਲੈ ਗਿਆ ਜਾ। ਲਿਆਉਣਾ ਯਾਰ।
ਚਲੋ ਰਾਜੂ ਬੋਲੋ ਵਾਹਿਗੁਰੂ।
ਦੱਸ ਕਿਵੇਂ ਵੇਚਾਂ? ਬਸ ਲਾਤਾ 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 ਲਾਤਾ।
ਮੁੱਲ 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 ਨਹੀਂ ਲੱਗਾ, ਮੁੱਲ ਨਹੀਂ ਲੱਗਾ। ਜੇ ਜੇ ਮੁੱਲ ਲੱਗਾ ਤਾਂ ਮੈਂ ਤਾਂ ਕਹਿਣਾ ਨਹੀਂ। ਨਹੀਂ ਲੱਗਾ
ਚੱਲ ਆ ਰਾਜੂ ਫਿਰ।
ਹੁਣ ਜਾਵਾਂ ਫਿਰ? ਹੁਣ ਆਖਰੀ ਦੱਸ ਦੇ ਕਿਵੇਂ ਵੇਚਣੀਆਂ ਨੇ
ਸਾਢੇ ਤੇਰਾਂ ਤੇਰਾਂ ਲਾਦਾ ਉਹਨੂੰ।
ਨਹੀਂ, ਮੈਂ ਤੈਨੂੰ ਦੱਸਿਆ ਅੱਸੀ ਨੂੰ।
ਆਖਰੀ। ਨਾ ਨਾ, ਫਿਰ ਤਾਂ ਵਿਕਦੀਆਂ ਇਹ ਤਾਂ ਕੱਚੀਆਂ ਗੱਲਾਂ ਨੇ, ਕੀ ਫਾਇਦਾ ਉਹਦੇ ਨਾਲ ਵਿਚਾਰ ਨਾਲ ਜਿੱਦਾਂ ਜਵਾਰੀਆਂ ਕਰੀਏ।
ਹਾਂ
ਫਿਰ ਤੂੰ ਆਪਦੀਆਂ ਰੱਖ ਭਾਈ, ਨਾ ਵੇਚ ਚਾਹੇ।
ਰੱਖ।
ਚੱਲ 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 ਕੇ ਰਾਜੂ, ਟਾਈਮ ਨਾ ਖਰਾਬ ਕਰ ਕਰਾਈ ਸਾਡਾ।
ਚਲੋ ਛੱਡੋ ਮੁੰਡੇ ਵੀਡੀਓ।
ਚਲੋ
ਛੱਡੋ ਜੀ ਛੱਡੋ।
ਕਿਉਂ ਜਦ ਇਹ ਸੌਦਾ ਹੀ ਨਹੀਂ ਕਰਦਾ ਫਿਰ ਇਹ ਤਾਂ ਹੁਣ ਲੋਹੇ ਦਾ ਥਣ ਬਣ ਗਿਆ।
ਹਾਂ ਚੱਲ ਵੀਰੇ ਤੂੰ ਵੀ ਕਰ ਲਾ,
ਹੁਣ ਪੱਠਾ ਮੈਂ ਤੇਰੀਆਂ ਵੇਚਦਾ, ਮੇਰੇ ਵਾਲੇ ਮੁੱਲ ਨਹੀਂ ਕੋਈ ਲਾਉਂਦਾ।
ਆਪ ਆਪਾਂ ਮੁੱਲ ਘੱਟ ਲਾਇਆ ਰਾਜੂ, ਦੱਸ ਵੇਲਾ ਆਪਾਂ ਮੁੱਲ ਘੱਟ ਲਾਇਆ।
ਵੱਡੇ ਭਰਾ ਤੂੰ ਵੀ ਗੱਲ ਖੋਲ ਦੇ ਇਹਨਾਂ ਨੂੰ।
ਵੀਰੇ, ਮੈਂ ਇਹ ਤੋਂ ਘੱਟ ਦੇਣੀ ਨਹੀਂ, ਚਾਹੇ ਕਹੇ ਚਾਹੇ ਬਾਰਾਂ।
ਹਾਂ ਉਹ ਤਾਂ ਦੇ ਉਹਨੂੰ ਵੀਰੇ ਬਾਰਾਂ ਨੇ ਖਾਂਦੇ ਕਹਿੰਦਾ
ਸਾਢੇ ਤੇਰਾਂ ਲਾਤਾ ਤੈਨੂੰ, ਚੌਦਾਂ ਹਜ਼ਾਰ ਨੂੰ ਦਿੰਨੇ, ਚੌਦਾਂ ਹਜ਼ਾਰ ਨੂੰ ਦਿੰਨੇ, ਪੂਰੀਆਂ ਪੰਦਰਾਂ ਨੂੰ ਦਿੰਨੇ।
ਨਹੀਂ
ਲੈ ਲਾ ਘੋੜਾ ਹੁਣ ਭਜਾ,
ਆ
ਚੱਲ ਫੜ
ਤੇਰਾ ਕਮਾਲ ਕਰਦਾ ਤੂੰ।
ਆ ਜਾ
ਸੱਠ ਹਜ਼ਾਰ ਦੀਆਂ ਬਣ ਗਈਆਂ, ਬਾਕੀ ਮੇਰੀ ਦਲਾਲੀ ਹੋ ਗਈ ਚਾਰਾਂ ਚੋਂ।
ਉਹਨਾਂ ਵਾ
ਪਿੱਛੋਂ ਅਗਲਾ ਕਹਿੰਦਾ ਹੁਰ।
ਤੇ ਫੜਾ ਤਾਂ ਸਾਈ।
ਹਾਂ, ਮੈਂ ਤਾਂ ਕਹਿ ਕੇ ਲੈਣਾ ਰੁਪਈਏ, ਜ਼ਬਾਨ ਮਾਰਦਾ ਮੈਂ ਸਾਰਾ ਦਿਨ।
ਫੜਾ ਸਾਈ ਉਹਨੂੰ।
ਮੁੱਲ ਦਾ ਮੁੱਲ ਪੱਕਾ ਜਿਹਾ ਲਾ ਫਿਰ ਦਲਾਲੀ ਵੀ ਕੋਈ
ਚੱਲ ਬਸ ਦੇ ਫੜਾਤੀ ਫੜਾਤੀ।
ਹਾਂ, ਦੇਤੀਆਂ ਬਸ, ਫੜ ਰੁਪਈਏ ਗਿਣ ਲੈ, ਤੇਰੇ ਚੰਗੇ ਕਾਰੋਬਾਰ ਤੇ ਲੱਗਣਾ।
ਨਹੀਂ। ਘਾਟਾ ਘਟਿਆ ਘਟਿਆ, ਮੈਂ ਕਿਹਾ ਘਟਿਆ।
ਫਿਰ ਕੰਨ ਵਿੱਚ ਗੱਲ ਦੱਸ ਦੇ, ਮਗਰੋਂ ਮਾਰਦੀ ਗੋਡਾ।
ਮੈਂ ਤਾਂ ਦੱਸਿਆ ਅਠਾਰਾਂ ਨੂੰ ਲੈ ਜਾ।
ਤੇਰਾ ਦਿਮਾਗ ਹੱਲ ਗਿਆ।
ਆ ਜਾ ਉਰੇ ਉਰੇ ਰਾਜੂ, ਉਰੇ ਆ
ਵਾਹ
ਅਠਾਰਾਂ ਨੂੰ ਲੈ ਜਾ, ਕਰਦਾ ਅਠਾਰਾਂ ਅਠਾਰਾਂ ਮੰਗੀ ਜਾਂਦਾ।
ਹਾਂ
ਰਾਜੂ ਮੇਰੇ ਨਾਲ।
ਹਾਂ ਹਾਂਜੀ ਹਾਂਜੀ, ਤੇਰੀ ਬਹੁਤ ਵਧੀਆ ਚੜਦੀਆਂ ਨੇ ਚੂੜੀਆਂ ਹੁਣ
ਕੋਈ ਗੱਲ ਨਹੀਂ,
ਚੜ
ਲਾਲ ਨਾਲੇ ਪੀਲੀ।
ਕੋਈ ਗੱਲ ਨਹੀਂ।
ਚਲੋ ਫਲਾ ਕਰ
ਆੜਦੀਆਂ ਜੇ ਐ ਚੜਦੀਆਂ, ਬੱਚਾ ਨਹੀਂ ਦਿੰਦਾ ਪੰਦਰਾਂ ਹਜ਼ਾਰ ਨੂੰ ਤਾਂ ਅਗਲਾ।
ਰਹਿਣ ਚੱਲਦੀ ਆ।
ਉਹਨੂੰ ਫਿਰ ਤਾਂ ਮੈਂ ਮੋੜ ਲਿਆਉਣਾ ਲੰਘ
ਇੱਕ ਲੱਖ ਪੰਜ ਦੇ ਘਟਿਆ ਜੀ।
ਰਹਿਣ ਦੇ ਰਹਿਣ ਦੇ ਬਸ ਬਸ ਰਾਜੂ, ਰਹਿਣ ਦੇ ਬਸ, ਛੱਡ ਪਰਾਂ।
ਗਿਆ ਉਹ। ਐ ਨਾ ਕਹੀ ਵੀ ਰਾਜੂ ਨੇ ਕੱਚਾ ਸੌਦਾ ਕਰਾਤਾ, ਮੇਰੀ ਬੇਲ ਸਿਰੇ ਨਹੀਂ ਚਾੜੀ। ਦੇ ਦੇ ਪੱਠਾਂ ਤੇ ਮੁੱਲ ਬਹੁਤ ਹੈ।
ਅਠਾਰਾਂ ਨੂੰ ਦਊਂਗਾ, ਅਠਾਰਾਂ ਦਊਂਗਾ, ਅਠਾਰਾਂ ਨੂੰ।
ਤਾਂ ਮੇਰਾ ਤੂੰ ਤਾਂ ਸਹੁੰ ਖਾ ਕੇ ਸੌਦੇ ਕਰਦਾ।
ਨਹੀਂ ਬਾਬਾ, ਕੁਛ ਵੀ ਹੈ, ਅਠਾਰਾਂ ਦਊਂਗਾ।
ਯਾਰ ਰਹਿਣ ਦੇ ਰਾਜੂ, ਛੱਡ ਪਰਾਂ।
ਓਏ ਤੂੰ ਤਾਂ ਕਹੀਂ ਨਾ ਰਹਿਣ ਦੇ, ਇਹਦੇ 'ਚ ਮੇਰੀ ਬੇਇੱਜ਼ਤੀ ਆ, ਵੀਡੀਓ ਨਹੀਂ ਚੱਲਦੀ ਸਿਰੇ।
ਉਹ ਚਾਰ ਚਾਰ ਛੇ ਛੇ ਦਾ।
ਚਲੋ ਦੇਖੀ ਬਈ।
ਲਾ ਦੇ ਮੁੱਲ ਫੇ ਲਾ ਦੇ।
ਲੈ ਲਾਤਾ ਮੁੱਲ ਪੰਦਰਾਂ ਹਜ਼ਾਰ ਨੂੰ ਹੈ।
ਨਹੀਂ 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 ਰਾਜੂ ਭਾਈ, ਨਹੀਂ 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 ਨਹੀਂ।
ਛੋਟੇ ਭਾਈ ਇੱਕ ਗੱਲ ਮੈਂ ਕਹਿਣਾ ਤੈਨੂੰ, ਮੈਂ ਉਹ ਚੁੱਪ ਬਾਈ ਚੁੱਪ, ਮੈਂ ਇਕੱਲਾ ਜੇ ਤਾਂ ਇਹਦੀ ਤੋਂ ਤੂੰ ਖੜ ਜਾ, ਇਹਨੂੰ ਪਿੱਛੇ
ਚੱਲ ਰਹਿਣ ਦੇ ਰਾਜੂ, ਰਹਿਣ ਦੇ, ਨਹੀਂ ਮੰਨਦਾ ਨਹੀਂ ਮੰਨਦਾ ਰਹਿਣ ਦੇ। ਆਪਦੇ ਬੰਦੇ ਆ।
ਮੇਰਾ ਭਾਈ ਆ, ਮੈਂ ਇਹਦੀ ਖੜ
ਹਟਾ ਦੇ, ਆ ਜਾ ਫਿਰ ਦੋਏ ਤਾਂ ਉਹ ਆਪਾਂ ਹੁਣ ਤੂੰ ਤਾਂ ਦੋ ਕੇ ਮੈਂ ਇਕੱਲੇ ਨਾਲ ਕਿਵੇਂ ਮੜਕੂੰਗਾ?
ਤੇਰਾ ਮੌਲਵੀ ਖੜਾ।
ਤੈਨੂੰ ਯਾਰ ਖੜਾ ਇਹਦਾ ਤੁਸੀਂ ਦਿਮਾਗ ਖਰਾਬ ਕਰਤਾ।
ਕੋਈ ਨਹੀਂ ਭਾ ਬਣਿਆ ਸਵੇਰ ਦਾ ਇਹਦੇ ਵਿੱਚ।
ਉਹ ਯਾਰ ਮੋੜ ਦੀ
ਢਿੱਲਾ ਹੀ ਆ ਕੰਮ ਇਹਦਾ।
ਚੱਲ ਰਹਿਣ ਦੇ ਫਿਰ, ਛੱਡ।
ਖੜ ਜਾ ਮਾੜਾ ਜਿਹਾ ਖੜ।
ਇੱਕ ਬੱਕਰਾ ਲਿਆ ਸੀ ਉਹਨਾਂ ਨੇ ਉਨੱਤੀ ਹਜ਼ਾਰ ਦਾ, ਦਸ ਲੱਖ ਦਾ, ਲੱਖ ਦਾ ਵੀ ਛੱਡਿਆ ਉਧਰ, ਦਸ ਲੱਖ ਆ ਸਾਢੇ ਦਸ, ਦਸ ਮੰਗਦੇ।
ਕੱਚਾ ਕੰਮ ਮੈਂ ਵੀ ਕਰਕੇ ਨਹੀਂ ਆਂਦਾ, ਰਿਜ਼ਕ ਰੋਟੀ ਮੇਰੀ ਵੀ ਮਰਦੀ ਹੈ ਇਹਨਾਂ ਚੋਂ, ਸਾਡੀ ਰਿਜ਼ਕ ਰੋਟੀ ਹੈ ਇਹ। ਮੈਂ ਇਹਨਾਂ ਦਾ ਦਿੱਤਾ ਖਾਨਾ, ਨੇਮ ਵਾਲੀ ਗੱਲ ਹੈ।
ਅਸੀਂ
ਹਾਂ, ਮੈਂ ਤਾਂ ਵੱਧ ਖਾਧਾ, ਬਹੁਤ ਖਾਧਾ ਜ਼ਿੰਦਗੀ 'ਚ, ਇਹਨਾਂ ਦੀ ਖਾਧਾ।
ਮਾੜਾ ਬਸ ਚੱਲੇ ਹੁਣ ਤਾਂ ਬਸ ਥੋੜਿਆਂ ਕਿਹੜਾ ਤਾਂ ਪੱਖਾ ਲਾਇਆ।
ਲਾਉਣਾ ਹੱਥ ਕਰ ਲੈ ਛੋਟੇ ਭਾਈ, ਹੁਣ ਨਾ ਮੋੜੀ,
ਹਾਂ,
ਨਹੀਂ, ਮੋੜ ਨਹੀਂ ਗੱਲ।
ਚੌੜਾ ਹੱਥ ਸਿੱਧਾ ਕਰ ਲੇਗਾ।
ਸਿੱਧਾ ਮੈਂ ਬਾਤ ਕਰੂੰ, ਪਹਿਲਾਂ ਮੁੱਲ ਲਾ ਲਾ ਫਿਰ ਮੈਂ ਸਿੱਧਾ ਤੇ ਕੋਈ ਗੱਲ, ਮੈਂ ਸਾਰੇ ਫੜ ਲੈਣੇ ਆ।
ਖੁੱਲੇ ਜੇ ਤਾਂ ਕਰਾ ਲਾ ਬਾਈ, ਫੇਰ ਹੀ ਦੇਖਣਾ ਸਾਰਿਆਂ ਨੂੰ।
ਇਹ ਮੇਰੀ ਸੁਣ ਲੈ ਗੱਲ, ਆਪਾਂ ਮੁੱਠੀਆਂ ਮੀਚ ਕੇ ਆਏ ਆ, ਐ ਐ ਕਰਕੇ ਜਾਵਾਂਗੇ। ਹੁਣ ਕੇਰਾ ਤਾਂ ਐ ਕਰ ਲੈ ਜਾਉਂਦੇ ਜਾਉਂਦੇ ਲੈ ਤੇ
ਇਹ ਨਹੀਂ ਕਰਨਾ।
ਆਹੋ ਆਹੋ।
ਸਾਈ ਨਾ ਮੋੜਦੀ ਮੇਰੀ, ਮੋੜਦੀ ਰੱਖਦਾ ਨਹੀਂ।
ਤੂੰ ਜ਼ਬਾਨ ਨਾਲ ਦੱਸ ਦੇ ਮੈਨੂੰ, ਕੋਈ ਅੱਜ ਭੱਜਿਆ, ਮੈਂ ਕਿਹੜਾ ਭੱਜਿਆ?
ਪੰਜ ਸੌ ਤੇਰੇ ਛੱਡ ਕੇ ਥੋੜੀ ਜਾਊਂਗਾ।
ਭੱਜ
ਇਹਦਾ ਪਤਾ ਕਿੰਨਾ ਕੁਛ ਆਜੂ? ਨੂਣ ਲੈ ਲਈ, ਚਾਰ ਸਾਲ ਨਹੀਂ ਮੁੱਕਦਾ ਪੰਜ ਸੌ ਦਾ। ਘਰ ਦੀ ਕਬੀਲਦਾਰੀ ਚ ਮੇਰੇ ਲਈ ਸਭ ਗੱਲਾਂ ਦੇ ਨੋਟ ਕਰੀਆਂ ਹੋਈਆਂ ਨੇ।
ਮੈਂ ਨੂਣ ਲੈ ਦੇ ਆ, ਨੂਣ ਲੈ ਲੈ।
ਹਾਂ, ਥੈਲੀ ਦੱਸਦੀ ਤਾਂ ਮੁੱਕ ਜੂ ਦਸ ਦਿਨਾਂ ਚ। ਤੇ ਉਹਨਾਂ ਦਾ ਹੱਥ ਕਰ ਲਾ ਪਾ
ਓਏ ਮੋਟੇ ਕਰੀ ਕੀ ਨਾ, ਬਾਹਲੀ ਜ਼ਿੱਦ ਕਰਦਾ ਬੂਟੇ।
ਮੈਂ ਕਿਹਾ ਹੱਥ ਮੋੜ ਦੇ ਹੀ ਦੱਸ ਵਾਰੀ ਦੱਸ, ਹੱਥ ਮੋੜ ਮੋੜ।
ਯਾਰ, ਮੋੜਦੀ ਮੈਂ ਤੇਰੀ ਛੱਡਦਾ।
ਮੋੜ ਦੇ ਤੂੰ ਬਾਹਰ ਤੋਂ ਹੱਥ ਕਰ ਦੇ ਆ, ਚੱਲ ਦੱਸ।
ਰਾਜੂ, ਪੰਦਰਾਂ ਪੰਦਰਾਂ ਆਪਾਂ ਨੂੰ ਮੁੱਕਦੀਆਂ ਨਹੀਂ।
ਇਹ ਖਰਚਾ ਯਾਰ, ਸਾਰੀਆਂ ਤੇਰੀਆਂ ਹੀ ਸਿਰੇ ਜਾਣਗੀਆਂ ਗੱਲਾਂ ਭਗਾਈ ਕਰਾ ਕੇ ਕੌਡੀਆਂ ਜਾਵੇਂਗਾ ਇੱਥੇ ਜਿੱਤਿਆ ਕੇ।
ਚੱਲ ਬਈ ਚੱਲ ਬੋਲ। ਆਹਾ ਭੁਗਦਾ ਵੀ ਰੱਖ ਲਈ ਨਾ, ਮੋੜ ਦੇ।
ਹਾਂ, ਸਾਢੇ ਪੰਦਰਾਂ ਨੂੰ ਹੋ ਗਏ ਛੋਟੇ ਭਾਈ, ਦੇ ਦੇ।
ਚਲ ਬਸ,
ਤੁਹਾਡਾ ਲਾਣਾ ਵਾਣਾ ਖੜਾ, ਮਨਾ ਲੈ।
ਚੱਲ ਸਾਢੇ ਪੰਦਰਾਂ ਦਾ ਠੀਕ ਆ, ਚੱਲ ਕੋਈ ਨਾ।
ਚਲ ਬਸ।
ਉਹ ਤੁਹਾਡਾ ਲਾਣਾ ਵਾਣਾ ਖੜਾ, ਮੈਂ ਇਸ ਨੂੰ ਮਨਾ ਲੈ, ਕਦੇ ਗਧੇ ਤੇ ਚੱਲ ਪਾ ਲੈ, ਖੱਚਰ ਨੂੰ ਲੱਦ ਲੈ, ਗੱਲ ਬਰੋਬਰ ਹੈ।
ਹੁਣ ਤਾਂ ਵੱਧ ਗਿਆ ਬਾਈ ਵੀ, ਵੱਧ ਗਿਆ ਬਾਈ।
ਦੇ ਹੁਣ ਤਾਂ ਬਈ ਕੋਈ ਮੇਰਾ ਕਸੂਰ ਨਹੀਂ, ਹੁਣ ਦੇਣੀਆਂ ਨਹੀਂ ਡੱਕਰ ਨੇ ਹੈ ਲੈ।
ਅਠਾਰਾਂ ਅਠਾਰਾਂ।
ਅਠਾਰਾਂ ਨੂੰ ਨਹੀਂ ਵਿਕਦੀਆਂ, ਸਾਰੇ ਪੰਜਾਬ 'ਚ ਮੁੱਲ ਲਵਾ ਲਈ। ਹੁਣ ਮੈਂ ਚੱਲਿਆ, ਮੁੜ ਕੇ ਹੱਥਾਂ ਤੇ ਤੇਰੇ ਲਵੇ ਨਹੀਂ ਲੱਗੂਗਾ ਮੈਂ।
ਨਹੀਂ ਬਸ ਸਾਨੂੰ
ਚੱਲ ਠੀਕ ਆ, ਆ ਜਾ ਆ ਜਾ ਫਿਰ।
ਉਹਨਾਂ ਹੱਥ ਕਰ,
ਚਲੋ।
ਉਹ ਨਹੀਂ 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 ਨਹੀਂ,
ਸੋਲਾਂ ਹਜ਼ਾਰ ਨੂੰ ਹੋ ਗਿਆ ਓਏ।
ਹਾਂ,
ਨਹੀਂ।
ਲੈ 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 ਲੈ।
ਓਏ ਬਸ, ਓਏ ਬਸ,
ਨਹੀਂ, ਬਾਰਾਂ ਨਹੀਂ, ਬਾਰਾਂ ਨਹੀਂ ਖਾਣੀ ਮੈਨੂੰ, ਬਾਰਾਂ ਨਹੀਂ, ਨਹੀਂ, ਮੈਨੂੰ ਬਾਰਾਂ ਬਾਰਾਂ ਨਹੀਂ ਖਾਣੀ।
ਲੈ ਲੈ ਹੈਂ
ਨਹੀਂ
ਉਹ ਆ ਸੋਲਾਂ ਹਜ਼ਾਰ ਨੂੰ,
ਆ ਜਾ ਆ ਜਾ, ਬਸ ਰਹਿਣ ਦੇ ਹੁਣ ਨਾ,
ਅਠਾਰਾਂ ਨੂੰ, ਅਠਾਰਾਂ ਨੂੰ,
ਨਹੀਂ,
ਹੁਣ ਨਾ ਇੰਨੇ ਬੰਦੇ ਉਹ ਬੰਦੇ ਖੜੇ ਦੇ ਲਾ,
ਅਠਾਰਾਂ ਨੂੰ,
ਸੋਲਾਂ ਹਜ਼ਾਰ ਨੂੰ,
ਅਠਾਰਾਂ ਨੂੰ,
ਉਹਨਾਂ ਨੇ ਤਾਂ ਇੱਧਰ ਉਹਨਾਂ ਨੇ ਵੀ ਲਲਕਾਰਾ ਚੱਕਦਾ, ਉਦੋਂ ਬਾਅਦ ਆ ਜਾ।
ਹਾਂ, ਨਹੀਂ,
ਸੋਲਾਂ ਹਜ਼ਾਰ ਨੂੰ
ਅਠਾਰਾਂ ਨੂੰ, ਅਠਾਰਾਂ ਨੂੰ।
ਹੁਣ ਤਾਂ ਰਾਜੂ ਠੀਕ ਆ, ਤੇਰੇ ਕਹਿਣ ਤੇ ਮੈਂ, ਹੈਲੋ, ਤੇਰੇ ਕਹਿਣ ਤੇ ਮੈਂ
ਹਾਂ, ਦੋ ਹਜ਼ਾਰ ਦਾ ਹੀ ਹੈ ਫਿਰ
ਮੇਰੀ
ਆ ਜਾ ਫਿਰ।
ਲੈ, ਸਾਢੇ ਸੋਲਾਂ ਹੋ ਗਈਆਂ।
ਨਹੀਂ, ਨਹੀਂ,
ਚੱਲ ਚੱਕ ਲੋ ਹੁਣ ਤਾਂ ਹੋ ਗਿਆ ਬਸ।
ਨਾ ਹੁਣ ਮੈਂ ਆਉਂਦਾ ਵੀ ਨਹੀਂ, ਉਹ ਤੇਰੀ ਮਰਜ਼ੀ ਹੈ, ਪਰ ਤੇਰੀ ਗੱਲ ਤੇ ਮੈਨੇ ਅੱਜ ਫੁੱਲ ਚਾੜੇ ਨੇ।
ਬਸ।
ਹਾਂ।
ਠੀਕ ਹੈ, ਚੜਾਣੇ ਜੀ।
ਚੱਲ ਅਗਲੇ ਬਾਰਾਂ ਨੇ ਕਰ ਦੇਣਾ।